ਜੇ ਮੁੰਡਾ ਬਾਹਰ ਗਿਆ ਹੋਇਆ ਹੈ, ਇਹ ਯਾਰ ਵਿਚਾਰਾ ਗਰੀਬ ਬੰਦਾ ਹੈ ਯਾਰ, ਕਿ ਲਿਆ ਜਾ ਯਾਰ ਕਾਹਨੂੰ
ਹਾਂ
ਓਏ ਚੱਲ
ਯਾਰ।
ਚਲੋ ਠੀਕ ਆ ਬਾਈ,
ਭਰਾਵਾ, ਚੰਗਾ ਬਾਈ।
ਠੀਕ ਆ ਭਾਈ।
ਚੰਗਾ। ਉਹ ਠੀਕ ਆ,
ਉਹ ਠੀਕ ਆ ਸਰਦਾਰ ਸਾਹਿਬ, ਕੀ ਹਾਲ ਨੇ?
ਵਧੀਆ ਵਧੀਆ ਬਾਈ, ਵਧੀਆ ਵਧੀਆ।
ਵਧੀਆ। ਹੋਰ ਫਿਰ?
ਤੂੰ ਦੱਸ।
ਵਧੀਆ ਵਧੀਆ। ਲਾਤਾ ਫਿਰ ਬਣ ਬੁਣ ਤੇ ਕਿਤੇ?
ਵਾਹਨ ਤਾਂ ਆਪਣਾ ਲੱਗ ਹੀ ਜਾਊ ਭਰਾਵਾ, ਬਥੇਰੇ ਫਿਰਦੇ ਆ ਵਾਹਨ ਵਾਲੇ ਤਾਂ,
ਹਾਂ, ਪਰ ਬਾਣ ਲੈਣ ਵਾਲੇ ਤਾਂ ਹੈਲੀਆਂ ਦੇ ਤੁਰੇ ਫਿਰਦੇ ਆ।
ਅੱਬਾ ਅੱਬਾ ਕਰਦੇ ਫਿਰਦੇ ਨੇ।
ਅੱਬਾ ਅੱਬਾ, ਬਾਕੀ ਗੱਲ ਤਾਂ ਠੀਕ।
ਹੈਂ, ਉਹ ਰੇਟ ਪਰ 87 ਨੂੰ ਸੀਗਾ ਤੇ ਐਤਕੀ ਦੋ ਤਿੰਨ ਘਰ ਆਏ ਸੀਗੇ, ਕਹਿੰਦੇ 85,000 ਨੂੰ।
ਹਾਂ, ਕੀ ਰੇਟ ਰੂਟ? ਅੱਛਾ ਅੱਛਾ। 85,000 ਨੂੰ ਪੰਜ ਚੱਕ ਦਾ ਕੰਮ।
ਹਾਂ, ਮੈਂ ਉਹਨੂੰ ਫਿਰ ਮੈਂ ਆਪਾਂ ਕੀ ਕਰੀਏ ਫਿਰ,
ਇਹ ਵੀ ਗੱਲ ਠੀਕ ਆ ਯਾਰ, ਲੋਕ ਆਪ ਜਿਵੇਂ ਮਰਦੇ ਆ ਯਾਰ ਆਪ ਯਾਰ, ਹਨਾ।
ਜਦੋਂ ਆਪਣਾ ਤਾਂ ਫਾਇਦਾ ਹੀ ਹੁੰਦਾ।
ਹਾਂ।
ਹੁਣ ਉਹ ਪੈ ਉਹਨਾਂ ਨੂੰ ਐ ਕਿਹਾ ਵੀ ਪਹਿਲ ਤਾਂ ਉਹਦੀ ਆ, ਜੇ ਉਹਨੇ ਜਵਾਬ ਦੇਤਾ, ਹਲੇ ਤੱਕ ਆਇਆ ਨਹੀਂ, ਇੱਕ ਅੱਧਾ ਦਿਨ ਦੇਖਦੇ ਆ।
ਅੱਛਾ। ਓਏ ਆਵੇ ਕੀ ਭਰਾਵਾ, ਕਬੀਲਦਾਰੀ ਟਾਈਟ ਹੋ ਰਹੀ ਆ ਉਹਦੀ। ਇੱਕ ਤਾਂ ਭੈਣ ਦੇ ਯਾਰ ਐਤਕੀ ਤੂੰ ਲਾਲਾ ਸਾਹਿਬ ਵੀ ਝੋਨੇ ਝਾਨੇ ਨਹੀਂ ਹੋਏ ਹੈ।
ਉਹ ਐ ਤਾਂ ਪਤੀ ਆ ਹੁਣ ਵੀ ਝੋਨੇ ਨਹੀਂ ਹੋਏ, ਫਿਰ ਕਰਕੇ ਕੀ।
ਉਹ ਮੈਂ ਤੈਨੂੰ ਇੱਕ ਗੱਲ ਦੱਸਦਾ, ਪੁਰਾਣਾ ਤੇਰਾ ਗਾਹਕ ਆ, ਤੂੰ ਬਾਣ ਤਾਂ 1000 2000 ਕੁਛ ਨਹੀਂ ਹੁੰਦਾ ਹੁੰਦਾ, ਤੂੰ ਉਸੇ ਨੂੰ ਨਹੀਂ, ਮੈਂ ਤਾਂ ਤੈਨੂੰ ਇਹ ਕਹਿਣਾ।
ਓਏ ਯਾਰ ਵਿੱਚ ਤਾਂ ਮੈਂ ਤੈਨੂੰ ਸਹੀ ਗੱਲ ਦੱਸਾਂ ਨਾ, 90 90 ਵੀ ਲਾਈ ਜਾਂਦੇ ਨੇ।
ਉਹ ਯਾਰ ਲਾਉਣ ਨੂੰ ਤਾਂ ਹੁਣ ਲੱਖ ਵੀ ਲਾਈ ਜਾਂਦੇ ਨੇ, ਕੋਈ ਮਾੜਾ ਮੋਟਾ ਆਪਦਾ ਵੀ ਹਿਸਾਬ ਦੇਖੇ ਜਰਾ।
ਚੱਲ ਦੇਖਦੇ ਆ ਵੀ ਪਹਿਲ ਤਾਂ ਉਹਦੀ ਆ।
ਇੱਕ ਤੈਨੂੰ ਮੈਂ ਹੋਰ ਗੱਲ ਕਹਿਣਾ ਵੀ ਤੂੰ ਜਿਹਨੂੰ ਤੂੰ ਬਾਣ ਦਿੰਨਾ, ਉਹਨੂੰ ਤੂੰ ਇੱਕ ਗੱਲ ਕਿਹਾ ਕਰ ਵੀ ਭਰਾਵਾ ਲੈ ਗੱਲ ਸੁਣ ਲਾ, ਮੰਨ ਕੇ ਚੱਲ ਤੇਰਾ 85 ਨੂੰ ਹੋ ਗਿਆ, ਉਹਨੂੰ ਤੂੰ ਕਹੀ ਵੀ 3000 ਰੁਪਇਆ ਮੈਨੂੰ ਤਾਂ ਤੂੰ ਘੱਟ ਦੇ ਦੀ, ਪਰ ਮੇਰੇ ਬਾਣ ਚ ਅੱਗ ਨਹੀਂ ਲੱਗਣੀ ਚਾਹੀਦੀ।
ਹਾਂ ਹਾਂ, ਕੀ? ਹਾਂ, ਵਾਹ ਮਾਂ ਦਿਆ ਪੁੱਤਾ, ਤੇਰੇ ਮਗਰ ਲੱਗ ਕੇ ਕੰਜਰ ਦਾ 15-20 ਕਿੱਲੇ ਵਾਹਣ ਦੇ ਨੇ, ਮੈਨੂੰ ਘਾਟਾ ਕਿੰਨਾ ਪਊਗਾ?
ਕਿਉਂ? ਉਹ ਕੰਜਰ ਦਾ ਘਾਟਾ ਕਿੰਨਾ ਕੁ ਪੈ ਜੂ ਕਿ ਜਾਨ ਨਿਕਲਦੀ ਆ, ਬਥੇਰਾ ਕੋਇਆ ਤੇਰਾ ਵਾਤਾਵਰਨ ਤੇ ਪੱਟੀ ਮੇਸ ਹੋਈ ਜਾਂਦੀ ਐ।
ਮੇਰੇ ਬਿਨੂ ਤਾਂ ਅਗਲਾ ਵਿੱਚ ਬਾਹੇ, ਮੇਰੇ ਬਿਨੂ ਅਗਲਾ ਬਾਹਰ ਸਿੱਟੇ।
ਅੱਛਾ,
ਆਪਾਂ ਤਾਂ ਖਰੇ ਰੁਪਈਏ ਲੈਣੇ ਆ ਐਤਕੀ ਕੇਰਾਂ।
ਵੱਡਾ ਪੈਸਿਆਂ ਦਾ ਪੁੱਤ ਬਣ ਗਿਆ।
ਐਤਕੀ ਦਾ ਮੈਂ ਤੈਨੂੰ ਗੱਲ ਦੱਸਦਾ, ਹੁਣ ਤਾਂ ਮੇਰੇ ਕੋਲ ਇੱਕ ਦੋ ਘਰ ਤਾਂ ਇਹੋ ਜਿਹੇ ਆਏ ਨੇ ਉਸੇ ਦੇ ਗਵਾਂਢੀ 90,000 ਨੂੰ ਕਹਿੰਦੇ ਇੱਕ ਕਿਸ਼ਤ।
ਹਾਂ। ਅੱਛਾ ਜੀ,
ਹਾਂ
ਕਿਵੇਂ ਹੋ?
ਉਹ ਭਰਾਵਾ ਮਰਨਾ ਹੀ ਹੈ। ਆ ਗਿਆ ਲੈ ਵੱਡੀ ਉਮਰ ਵਾਲਾ।
ਠੀਕ ਆ, ਵਧੀਆ
ਹੋ ਠੀਕ ਹੋ?
ਉਹ ਕਿਵੇਂ ਆ ਗੁਰਮੇਲ ਸਿਆ?
ਵਧੀਆ ਵਧੀਆ।
ਠੀਕ ਹੈ, ਠੀਕ ਹੈ।
ਮੈਂ ਤੇਰੀਆਂ ਗੱਲਾਂ ਕਰੀ ਜਾਂਦਾ ਸੀ। ਹੋ ਠੀਕ ਆ?
ਹਾਂ ਬਾਈ, ਠੀਕ ਹੈ, ਵਧੀਆ ਹੈ।
ਚਲੋ ਚੰਗੀ ਗੱਲ ਆ ਭਾਈ।
ਹੋਰ ਕਰੇ ਸੁੱਖ ਸਾਂਦ
ਹਾਂ, ਠੀਕ ਹੈ। ਹਾਂ, ਠੀਕ ਠਾਕ ਹੈ ਬਸ।
ਵੇਚਿਆ ਫਸਲ?
ਉਹ ਫਸਲ ਵੇਚ ਆਏ ਬਸ, ਹੋਰ ਭੈਣ ਦੀ ਫਸਲਾਂ 'ਚ ਕੀ ਹੈ, ਤੂੰ ਐਂ ਕਹਿ ਵੀ ਝਾਰ ਵੇਚ ਐ ਐਤਕੀ।
ਹਾਂ।
ਕਾਹਨੂੰ ਯਾਰ, ਸੁੱਖੀ ਜਾਂਦੀ ਵਧੀਆ ਹੋ ਜਾਂਦੀ ਹੈ ਫਸਲ, ਐ ਕਾਹਨੂੰ ਕਰਦੇ ਹੁੰਦੇ ਹੋ?
ਐ ਫਸਲਾਂ ਦਾ ਕਿਹੜੀਆਂ ਹੋਈਆਂ। ਓਏ ਕਾਨੂੰ ਹੋਈ ਐਤਕੀ ਹੈਂ?
ਤੇ ਠੇਕਾ ਜਿਹਾ ਦੇ ਦਿੰਦਾ ਆਪਣਾ, ਇੱਕ ਕਿਸ਼ਤ ਰਹਿੰਦੀ ਸੀ,
ਠੇਕਾ ਤਾਂ ਮੈਂ ਤੈਨੂੰ ਦੇ ਦੂੰਗਾ। ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਆਖਾਂ ਨਾਲੇ ਮੈਂ ਗੱਲ ਜੀ ਕਰ ਲੈਂਦਾ, ਕਿਵੇਂ ਕੁਛ ਹੈ, ਫਿਰ ਕਰਾਂਗੇ ਹੱਲ।
ਉਹੀ ਗੱਲ ਕਰੀ ਜਾਂਦੇ ਸੀ ਅਸੀਂ।
ਹਾਂ, ਪਰਨੋਂ ਕੋਈ ਦੇ ਦੇ ਡਿਸਕਾਊਂਟ ਮਾੜਾ ਮੋਟਾ।
ਡਿਸਕਾਊਂਟ ਯਾਰ ਤੈਨੂੰ ਕੀ ਦੇਵਾਂ, ਵੀ ਵਿੱਚ ਤਾਂ ਹੁਣ 90,000 ਲਾਈ ਜਾਂਦੇ ਨੇ, ਤੇ ਤੂੰ ਐ ਕਰ ਵੀ ਤੇਰੇ ਖਾਤਰ 85,000 ਨੂੰ ਆ।
ਉਹ ਬਾਈ ਯਾਰ,
ਦੇ।
85,000 ਨੂੰ ਯਾਰ?
ਹੋਰ ਫਿਰ 90 ਦਾ ਲੱਗਿਆ।
ਪਰ ਤਾਂ 80 ਨੂੰ ਸੀ ਯਾਰ ਵਾਹਣ ਤੇਰਾ ਇਹਦੇ ਕੋਲ ਯਾਰ।
ਉਹ ਫਿਰ 90 ਨੂੰ ਲੱਗੀ ਜਾਂਦਾ, ਮੈਂ ਕਰਾਂ ਕੀ?
ਉਹ ਯਾਰ ਜੇ ਹੁਣ 90 ਨੂੰ ਇੱਕ ਫਾ ਲੈਂਦਾ ਕੋਈ ਬੰਦਾ ਕ ਬੰਦਾ ਵੀ ਦੇਖ ਲਿਆ ਕਰੋ ਯਾਰ।
ਫਿਰ 5000 ਕਿੱਲੇ ਮਗਰ ਛੱਡਤਾ ਯਾਰ, ਥੋੜਾ ਯਾਰ।
ਉਹ ਬਾਈ ਯਾਰ ਐ ਸੀ ਗੱਲ ਯਾਰ, ਐਤਕੀ ਯਾਰ ਜਵਾਕਾਂ ਦਾ ਜਾਂ ਤਾਂ ਵਿਆਹ ਵੂ ਕਰ ਲੈਂਦੇ ਜਾਂ ਕੋਈ ਕਮਰਾ ਆ ਛੱਤ ਲੈਂਦੇ, ਹੋਰ ਤਾਂ ਕੋਈ ਨਹੀਂ ਸੀ ਯਾਰ।
ਦੇਖ ਬਈ ਮਿਗਰਮੇਲ, ਮੇਰੀਆਂ
ਉਹ ਤਾਂ ਤੇਰੀ ਚੀਜ਼ ਆ ਭਾਈ, ਦੇਣਾ ਨਾ ਦੇਣਾ ਹੈ।
ਹਾਂ।
ਯਾਰ ਮੇਰੀਆਂ ਵੀ ਕਬੀਲਦਾਰੀਆਂ ਨੇ।
ਆਪਾਂ ਤਾਂ ਕੀ ਧੱਕਾ ਹੈਗਾ ਹੈ, ਜਿਹੜੀ ਤੇਰੀ ਕਿਸ਼ਤ ਬਣਦੀ ਉਹ ਤਾਂ ਮੈਂ ਤੇਰੀ ਦੇਊਂਗੀ, ਉਹ ਤਾਂ ਚੱਲ ਮੈਨੂੰ ਬਚੇ ਨਾ ਬਚੇ ਕੁਛ ਹਨਾ।
ਤੂੰ ਐ ਕਰ, 85,000 ਨੂੰ ਵਾਹਨ ਤੈਨੂੰ ਦੇ ਦੂੰਗਾ, 90,000 ਲਾਈ ਜਾਂਦੇ ਨੇ, ਤੇਰਾ ਉਹ ਗੁਆਂਢੀ ਲਾ ਕੇ ਗਿਆ ਹੈਗਾ।
ਪਿਛਲੀ ਵਾਰ ਤਾਂ 80 ਨੂੰ ਸੀਗਾ।
80 ਨੂੰ ਤਾਂ ਹੈਗਾ ਸੀ, ਹੁਣ 90।
ਉਹ ਫਿਰ ਝੋਨਾ ਵੀ 58 ਮਣੀ ਪਿਆ ਹੈ।
ਫਿਰ ਮੈਂ ਯਾਰ ਹੁਣ ਮੈਂ ਤਾਂ ਤੇਰੇ ਕੀ ਕਰ ਸਕਦਾ, ਹੁਣ ਤੇਰੇ 90,000 ਰੁਪਇਆ ਲੱਗੀ ਜਾਂਦਾਗਾ, ਹੁਣ ਤੇਰੇ ਖਾਤਰ ਭਰਾਵਾ 5000 ਨੂੰ ਘਾਟਾ ਖਾ ਲੈਣਾ ਮੈਂ ਕਿੱਲੇ ਮਗਰ।
ਪਿਆ ਨਹੀਂ ਯਾਰ।
ਉਹ ਤੁਹਾਡੇ ਜਵਾਕਾਂ ਵਰਗੀ ਸਾਡੇ ਜਵਾਕ ਨੇ, ਕੋਈ ਐ ਵੀ ਕਮਰਾ ਛੱਤ ਲਾਂਗੇ ਜਾਂ ਵਿਆਹ ਕਰ ਲਾਂਗੇ ਜਵਾਕ ਦਾ ਹੈ।
ਹੈਂ, ਉਹ ਸਾਡੀਆਂ ਵੀ ਕਬੀਲਦਾਰੀਆਂ ਭਰਾਵਾ ਬਾਹਲੀਆਂ ਫਾਡੀਆਂ ਹੋ ਜਾਂਦੀਆਂ ਨੇ, ਤੈਨੂੰ ਪਤਾ ਹੀ ਆ।
ਉਹ ਮੈਂ ਤਾਂ ਤੈਨੂੰ ਐਂ ਕਹਿਣਾ ਕਿ ਲਿਆ ਇਹਨਾਂ ਨੂੰ ਕਬੀਲਦਾਰੀਆਂ ਛੱਡਣ ਦੇ ਬਈ, ਆਪਾਂ ਚੱਲ ਗਏ।
ਚੰਗਾ ਭਰਾਵਾ, ਮਰਜ਼ੀ ਹੈ।
ਦਮ ਨਹੀਂ,
ਆ ਭਰਾ ਹੀ ਹੈ ਫਾਇਦਾ, ਚੰਗਾ ਭਰਾਵਾ।
ਹੁਣ ਫੇਰ ਜਵਾਬ ਆ
ਦਮ ਨਹੀਂ ਹੈਗਾ।
ਆ ਜਵਾਬ ਹੀ ਹੈ ਪਰ ਭਰਾਵਾ ਮੈਂ ਤਾਂ ਫਿਰ ਬਣਨੀ ਨਹੀਂ ਨਾ, ਫਿਰ ਕੱਲ ਨੂੰ ਪੂਰ ਨਾ ਉਤਰਿਆ ਜਾਵੇ ਹਨਾ।
ਲੈਂਦਾ ਨਹੀਂ?
ਉਹਦਾ ਵੀ ਕੀ ਫਾਇਦਾ?
ਚਲੋ ਫਿਰ ਤੇਰੇ ਗਵਾਂਢੀ ਆਇਆ ਸੀ, ਆਪਾਂ ਐਤਕੀ ਉਹਨਾਂ ਨੂੰ ਦੇ ਦਾਂਗੇ, ਉਹ 90 ਨੂੰ ਦਿੰਦਾਗਾ।
ਆ ਦੇ ਲਾ ਫਿਰ ਭਰਾਵਾ 90,
ਉਹਦਾ ਦੇ ਲਿਆ ਭਰਾਵਾ 90 ਨੂੰ।
ਹੈਂ
ਮੈਂ ਕੋਲੂ ਚ ਬਾਂਹ ਦੇ ਲਈ ਐਤਕੀ, ਉਹਦੀ ਦੇ ਦੇ ਹੈ, ਉਹਨੂੰ ਚਾਹ ਲਾ ਦੇ।
ਹਾਂ, ਉਹਦੀ ਓਏ ਅਸਲ ਵਿੱਚ
ਭਰਾਵਾ ਦੇਖ, ਮੈਂ ਵੀ ਗੱਲ ਸੁਣ ਲਾ, ਕੋਲੂ ਜ਼ੁਬਾਨ।
ਓਏ ਤੇ ਤੁਹਾਡਾ ਕਸੂਰ ਨਹੀਂ, ਇਹ ਜਿਹੜੇ ਤੁਸੀਂ ਬਾਣ ਦਿੰਦੇ ਨਾ, ਤੁਹਾਡਾ ਕਸੂਰ ਨਹੀਂ ਬਾਈ, ਇਹ ਸਾਡਾ ਕਸੂਰ ਹੈ ਜਿਹੜੇ ਅਸੀਂ ਲੈਣ ਵਾਲੇ ਆ, ਇੱਕ ਦੂਜੇ ਦੇ ਉੱਤੇ ਦੀ ਫਾਹ ਚ ਆ ਗਏ।
ਹਾਂ,
ਫਿਰ ਆਹੀ ਗੱਲ ਆ ਗਈ ਨਾ।
ਆਪ ਕੁੱਤੇ ਨੇ।
ਤੁਹਾਡਾ ਕੋਈ ਕਸੂਰ ਨਹੀਂ ਨਾ, ਤੇਰਾ ਕੋਈ ਕਸੂਰ ਨਹੀਂ, ਐਵੇਂ ਕਹਿ ਦਈਏ ਨਾ।
ਹੈਂ, ਵੀ ਆਹੀ ਗੱਲ ਆ ਗਈ। ਹੁਣ ਤੂੰ ਐਂ ਲਾ ਲਾ 10,000 ਰੁਪਇਆ ਬਣਦਾ ਮੈਨੂੰ ਕਿੱਲੇ ਮਗਰ, 15 ਕਿੱਲੇ ਨੇਗੇ, 15 ਦਾ ਹਿਸਾਬ ਲਾ ਲਾ ਤੂੰ, 1.5 ਲੱਖ ਦਾ ਫਾਇਦਾ ਹੁੰਦਾ ਮੇਰਾ
ਹਾਂ। ਹੂੰ। ਨਾ ਤੇਰਾ ਕਸੂਰ ਨਹੀਂ ਭਾਈ।
ਆਹੋ, 15 ਕਿੱਲੇ ਬਾਣ ਦੇ, ਮੁੰਡਾ ਬਾਹਰ ਗਿਆ ਹੋਇਆ ਹੈ, ਇਹ ਯਾਰ ਵਿਚਾਰਾ ਗਰੀਬ ਬੰਦਾ ਹੈ ਯਾਰ, ਕਿ ਲਿਆ ਜਾ ਯਾਰ ਕਾਹਨੂੰ
ਭਰਾਵਾ। ਹਾਂ
ਓਏ ਚੱਲ
ਯਾਰ।
ਚਲੋ ਠੀਕ ਆ ਬਈ,
ਭਰਾਵਾ, ਚੰਗਾ ਬਾਈ, ਕੋਈ ਨਾ
ਠੀਕ ਆ ਭਰਾਵਾ, ਠੀਕ ਆ।
ਚੰਗਾ।
ਲੈ ਲਈ ਭਰਾਵਾ, ਤੂੰ ਦੇ ਲਈ।
ਚੱਲ ਉਹਨਾਂ ਨੂੰ ਦੇ ਦਾਂਗੇ ਆਪਾਂ। ਉਹ ਕਿਸ਼ਤ ਜੀ ਦਾ ਕਰਦੀ ਮੇਰਾ।
ਉਹ ਕਿਸ਼ਤ ਦਾ ਕਰ ਦੂੰਗਾ ਕੋਈ ਨਾ।
ਚੰਗਾ ਆ, ਠੀਕ ਆ ਬਾਈ, ਚੰਗਾ।
ਹਾਂ।